ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਅਲਟੋ LXI ਗੱਡੀ ਵਿਕਾਊ ਆ, 2006 ਮਾਡਲ ਹੈ ਜੀ, ਪਾਰਸਿੰਗ 2026 ਤੱਕ, ਏਰੀਆ ਪੱਟੀ ਤਰਨਤਾਰਨ, ਡਿਮਾਂਡ ਹੈ ਜੀ 69,000। 7009004503, 7009004503, ਇਸ ਨੰਬਰ ਤੇ ਫੋਨ ਕਰਕੇ ਅਲਟੋ LXI ਗੱਡੀ 2006 ਮਾਡਲ 69,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਓਕੇ ਕੰਡੀਸ਼ਨ ਦੀ ਗੱਡੀ ਹੈ ਜੀ। ਪੈਸ਼ਨ ਪ੍ਰੋ ਮੋਟਰਸਾਈਕਲ ਵਿਕਾਊ ਹੈ ਜੀ, ਲਾਸਟ ਮਾਡਲ 2021, 8000 ਚੱਲਿਆ ਜੀ ਸਿਰਫ, ਏਰੀਆ ਖਡੂਰ ਸਾਹਿਬ ਤਰਨਤਾਰਨ, 55,000 ਰੁਪਏ ਡਿਮਾਂਡ ਹੈ ਜੀ, 55,000 ਰੁਪਏ ਡਿਮਾਂਡ ਹੈ ਜੀ। ਤੇ 21 ਮਾਡਲ ਲਾਸਟ ਹੈ, 8000 ਚੱਲਿਆ ਸਿਰਫ, ਪੈਸ਼ਨ ਪ੍ਰੋ ਮੋਟਰਸਾਈਕਲ ਵਿਕਾਊ ਹੈ ਜੀ। ਤੇ ਲੋਕੇਸ਼ਨ ਤੁਸੀਂ ਨੋਟ ਕਰ ਲਈ ਹੋਣੀ ਹੈ ਜੀ, ਖਡੂਰ ਸਾਹਿਬ ਤਰਨਤਾਰਨ, 99882 52528, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੈਸ਼ਨ ਪ੍ਰੋ ਮੋਟਰਸਾਈਕਲ ਜਿਹੜਾ ਤੁਸੀਂ ਖਰੀਦ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਆ, 1990 ਮਾਡਲ, RC ਨਹੀਂ ਹੈਗੀ, ਅੰਮ੍ਰਿਤਸਰ ਏਰੀਆ, ਡਬਲ ਕਲੱਚ ਹੈ ਜੀ, ਓਕੇ ਕੰਡੀਸ਼ਨ ਦਾ। ਮਾਲਕ ਵੀਰ ਦਾ ਕਹਿਣਾ ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਰੇਟ ਇਹਦਾ 98,000 ਹੈ, 98,000 ਰੁਪਏ ਰੇਟ ਰੱਖੇ ਗਏ ਜੀ। 1990 ਮਾਡਲ, ਡਬਲ ਕਲੱਚ, ਸਵਰਾਜ 855 ਟਰੈਕਟਰ ਵਿਕਾਊ ਹੈ ਜੀ। 81988 99859, ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ ਤੁਸੀਂ 98,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ 2012 model, VDI model, good condition, family car, area Jalandhar, power window, centre lock, ਬਾਕੀ ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦਾ ਕੋਈ ਐਕਸੀਡੈਂਟ ਨਹੀਂ ਹੈਗਾ, ਬਹੁਤ ਵਧੀਆ ਸੰਭਾਲ ਕੇ ਰੱਖੀ ਹੋਈ ਗੱਡੀ ਹੈ ਜੀ। ਤੇ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 78890 11932, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੇ ਕੋਲ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਪਲਾਟ ਵਿਕਾਊ ਹੈ ਜੀ, 1985 ਸਕੁਆਇਰ ਯਾਰਡ ਦਾ ਤੇ ਡਬਲ ਰੋਡ ਦੇ ਉੱਪਰ ਹੈ ਜੀ, ਸਬਜ਼ੀ ਮੰਡੀ ਕੋਲ ਤੇ ਕੰਡਾ ਵੀ ਕੋਲੇ ਹੈ, 65 ਫੁੱਟ ਫਰੰਟ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, 9814674594, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਦੇ ਲਈ ਸਾਡੇ ਨੰਬਰ ਤੇ ਸੰਪਰਕ ਕਰੋ WhatsApp ਰਾਹੀਂ, 9877988446 ਇਹ ਚੈਨਲ ਦਾ WhatsApp number. ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ। ਕੋਈ ਵੀ ਪ੍ਰਾਪਰਟੀ ਵੇਚਣੀ ਹੈ, ਤੁਸੀਂ ਇਸ ਨੰਬਰ ਤੇ ਸਾਨੂੰ ਵੀਡੀਓ ਤੇ ਸਾਰੀ ਜਾਣਕਾਰੀ ਭੇਜੋ, ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ।
ਇੱਥੋਂ ਵੀਰ ਜੀ ਆਪਣਾ ਆ ਜਿਹੜਾ ਖੰਭਾ ਦੀਂਹਦਾ ਸਾਹਮਣੇ, ਇਹ ਖੰਭੇ ਤੋਂ ਲੈ ਕੇ ਆ ਆਪਣੇ ਵਾਹਣ ਦੇ ਵਿੱਚੋਂ ਪਲਾਟ ਕੱਟੇ ਹੋਏ ਨੇਗੇ ਤੇ ਇਹਦੇ ਬੈਕ ਸਾਈਡ ਆਪਣਾ ਵਾਹਣ ਆ ਗਿਆ, ਉੱਧਰੋਂ ਆਹ ਵਾਹਣ ਆ ਗਿਆ ਤੇ ਇੱਧਰ ਆ ਪਹੀ ਨਾਲ ਲੱਗ ਆ। ਆਪਣੀ 20 ਦੀ ਮੋਟਰ ਆ ਗਈ ਆਹ, ਤੇ ਆਹ ਆਪਣੀ ਘਰ ਵਾਲੀ ਆ ਗਈ ਪਹੀ।
ਆਹ ਆਪਣਾ ਘਰ ਆ ਗਿਆ ਆਪਣਾ, ਠੀਕ ਆ ਨਾ। ਤੇ ਆਹ ਜਿਹੜਾ ਆਪਣਾ ਸਾਹਮਣੇ ਬਾਰ ਨੂੰ ਸਾਹਮਣੇ ਆ ਵਿਚਾਲੇ ਖਾਲ ਜਾਂਦਾ ਗਾ, ਤੇ ਨਾਲ ਹੀ ਖੱਬੇ ਪਾਸੇ ਵੀ ਆਪਣਾ ਪਟਾ ਆ ਗਿਆ ਤੇ ਸੱਜੇ ਪਾਸੇ ਵੀ ਆਪਣਾ ਪਟਾ ਆ ਗਿਆ। ਇਹ ਮਤਲਬ ਤਕਰੀਬਨ 4 3.75 ਕਿੱਲਿਆਂ ਦਾ ਪਟਾ ਹੋਊਗਾ, ਠੀਕ ਆ ਨਾ। ਤੇ ਆਹ ਆਪਣਾ ਮਕਾਨ ਆ ਗਿਆ, ਠੀਕ ਆ ਨਾ। ਸਾਰੀਆਂ ਸਹੂਲਤਾਂ ਨੇ ਇਹਦੇ ਵਿੱਚ ਘਰ 'ਚ। ਦੋ ਬਰਾਂਡੇ ਨੇ, ਇੱਕ ਨੀਰੇ ਵਾਲੀ ਸ਼ਵਾਤਾ 32 ਫੁੱਟ ਦੇ ਤੇ ਇੱਕ 32 ਫੁੱਟ ਦਾ ਬਰਾਂਡਾ ਪਸ਼ੂਆਂ ਵਾਲਾ। ਆਹ ਆਪਣਾ ਖਾਲ ਜਾਂਦਾ ਤੇ ਇਹ ਖਾਲ ਇੱਧਰ ਵੀ ਆਪਣਾ ਪਾਣੀ ਪੈਂਦਾ ਆਹ ਵਾਹਣ ਨੂੰ ਤੇ ਆਹ ਵਾਹਣ ਨੂੰ ਪਾਣੀ ਪੈਂਦਾ। ਇਹ ਦੋਨੇ ਪਟੇ ਨੇ, ਇੱਕ ਆਹ ਵੱਟ ਜਾਂਦੀ ਹੈ 36 ਵਾਲੀ, ਆਹ ਲੰਬਾਈ ਵੱਟ ਆ ਗਈ, ਠੀਕ ਹੈ ਨਾ। ਇਹ ਖੀਵੇ ਵਾਲੀ ਸੜਕ ਤੇ ਆ ਗਿਆ ਤੇ ਆਹ ਪਿੰਡ ਆ ਗਿਆ, ਆਹ ਘਰ ਆ ਗਏ, ਠੀਕ ਹੈ ਨਾ। ਪਿੰਡ ਦੇ ਵਿੱਚ ਤੇ ਘਰਾਂ ਦੇ ਵਿੱਚ ਹੀ ਆ ਗਿਆ ਆਪਣਾ ਵਾਹਣ, ਪਰ ਪਲਾਟਾਂ ਵਾਲਾ ਵਾਹਣ ਆ, ਠੀਕ ਹੈ ਵੀਰ ਜੀ। ਤੇ ਬਾਕੀ ਮੈਂ ਤੁਹਾਨੂੰ ਅੰਦਰੋਂ ਦਿਖਾ ਦਿੰਦਾ। ਤੇ ਆਹ ਆਪਣੀ ਨੀਰੇ ਸ਼ਵਾਤ ਆ ਗਈ ਤੇ ਆਹ ਆਪਣਾ ਬਰਾਂਡਾ ਹੈਗਾ ਪਸ਼ੂਆਂ ਦਾ ਪੱਕਾ ਲੈਟਰ ਤੇ। ਇਹ ਕੱਲ੍ਹ ਨੂੰ ਅਗਲੇ ਨੇ ਜੇ ਕੋਈ ਕਮਰੇ ਬਣਾਉਣਾ, ਕਮਰੇ ਬਣਾ ਸਕਦਾ। ਤੇ ਇੱਧਰ ਆਪਣਾ ਲੈਟਰਨ ਬਾਥਰੂਮ ਹੈਗਾ, ਠੀਕ ਆ ਜੀ। ਤੇ ਉੱਪਰ ਆਪਣਾ ਚਵਾਰਾ ਹੈਗਾ ਤੇ ਬਹੁਤ ਵਧੀਆ ਘਰ ਹੈਗਾ, ਕੋਈ ਕਿਸੇ ਤਰ੍ਹਾਂ ਦੀ ਕੋਈ ਰੌਲਾ ਤੱਪਾ ਨਹੀਂ। ਤੇ ਆਹ ਮੇਰੀਆਂ ਘੋੜੀਆਂ ਦਾ ਬਈ ਚਰਨਾ ਬਣਿਆ ਹੋਇਆ, ਇੱਥੇ ਘੋੜੀਆਂ ਬੰਨ੍ਹਦਾ ਹੁੰਦਾ ਸੀਗਾ। ਤੇ ਇੱਧਰ ਵੀ ਮੈਂ ਆਪਦੀਆਂ ਘੋੜੀਆਂ ਬੰਨ੍ਹਦਾ ਹੁੰਦਾ ਸੀਗਾ, ਘੋੜੀਆਂ ਵਾਸਤੇ ਬਣਾਇਆ ਸੀਗਾ, ਠੀਕ ਆ ਵੀਰੇ। ਤੇ ਆਹ ਵੀਰ ਜੀ ਸ਼ੰਕ ਪਾਣੀ ਵਾਲਾ ਆ ਗਿਆ ਸ਼ੰਕ ਜਿਹਾ ਉਸਨੂੰ। ਆਹ ਰਸੋਈ ਆ ਗਈ ਤੇ ਆਹ ਬਾਬਿਆਂ ਵਾਲਾ ਰੂਮ ਆ ਗਿਆ ਤੇ ਆਹ ਬੈਠਕਾਂ ਆ ਗਈਆਂ, ਆਹ ਤਿੰਨ ਕਮਰੇ ਆ ਗਏ, ਇੱਕ ਇੱਧਰ ਬੈਠਕ ਆ ਗਈ ਤੇ ਇੱਕ ਇੱਧਰ ਆਹ ਵੀ ਬਾਈ ਮੁਰਗਿਆਂ ਵਾਸਤੇ ਬਣਾਇਆ ਸੀਗਾ ਤੇ ਆਹ ਪੌੜੀ ਆ ਗਈ, ਠੀਕ ਆ ਵੀਰੇ। ਤੇ ਬਾਕੀ ਆ ਤੂੰ ਦੇਖ ਲਿਓ ਜੀ।